ਖੜ ਜਾ ਪਾਸੇ ਹੋ ਜਾ, ਪਾਸੇ ਸੀਪੋ, ਪਾਸੇ।
ਕੀ ਕੀ ਕੀਤਾ?
ਇੱਕ ਮਿੰਟ, ਕੁਲਫੀ ਖਾਧੀ ਸੀ। ਨਾ ਨਾ ਨਾ।
ਦਾਰੂ ਵਾਲੀ ਕੁਲਫੀ?
ਨਹੀਂ ਸੁਪਰ ਕੁਲਫੀ ਆ। ਸ਼ੱਕ ਨਹੀਂ ਕਰਦਾ ਸੀਪੋ। ਉਹ ਕਿਰਨੇ, ਗੱਲ ਸੁਣ ਮੁਕੇ, ਉਹ ਗੱਲ ਸੁਣ ਮੁਕੇ।
ਕੁੜੀ ਨਾਲ ਸਿੱਧੀ ਗੱਲ ਕਰੋ ਭਾਈ, ਇਹ ਨਾ ਨਾ ਹੋਵੇ ਕੱਲ ਨੂੰ ਜੀਜਾ ਦਿਲ ਦੁਲ ਜੀ ਜਿੱਤ ਕੇ ਲੰਘ ਜੇ ਤੇ ਵਿਆਹ ਕਰਾ ਵੀ ਨਾ। ਅਸੀਂ ਤਾਂ ਕੀ ਕਹਿਣਾ, ਪਰ ਜਿੱਡਾ ਇਹ ਮਿਰਜ਼ਾ ਬਣਿਆ ਫਿਰਦਾ ਨਾ, ਪਿੰਡ 'ਚ ਕੋਈ ਹੋਰ ਹੀ ਨਾ ਵੜ ਜੇ।
ਮੈਂ ਤੁਹਾਨੂੰ ਕਿਰਨਾ ਦਾ ਦਿਲ ਜਿੱਤਣ ਲਈ ਭੇਜਿਆ ਸੀ, ਆਪ ਤਾਂ ਹਾਰੇ ਲੈਣੀ।
ਕਮਲੀਏ, ਇਸ਼ਕ 'ਚ ਜਿੱਤ ਹਾਰ ਚੱਲਦੀ ਰਹਿੰਦੀ ਆ, ਨਾਲੇ ਅੱਜ ਹਾਰਾਂਗੇ ਤਾਂ ਹੀ ਤਾਂ ਕੱਲ ਨੂੰ ਜਿੱਤਾਂਗੇ।
ਚੁੱਪ ਕਰ, ਕੱਲ ਨੂੰ ਕਿਤੇ ਜਾਣ ਜੂਣ ਦੀ ਲੋੜ ਨਹੀਂ। ਅਸੀਂ ਕੱਲ ਸਿੱਧਾ ਕਿਰਨਾਂ ਨਾਲ ਗੱਲ ਕਰ ਲਾਂਗੇ।
ਉਹ ਕਮਲੀਏ, ਬਹੁਤ ਤੇ ਕੰਮ ਸਾਰਾ ਬਣਿਆ ਪਿਆ, ਐਵੇਂ ਖੇਡ ਨਾ ਖਰਾਬ ਕਰਦੀ। ਉਹਨੇ ਤੇ ਆਪ ਆ ਕੇ ਹਾਂ ਕਰਨੀ ਆ, ਇਸ਼ਕ ਦੀ ਇੰਤਹਾ ਹੋ ਗਈ।
ਕਿਤੇ ਜਾਣ ਦੀ ਲੋੜ ਨਹੀਂ, ਪੈ ਜਾ।
ਸੀਪੋ, ਸਵੇਰੇ ਜਾਣਾ ਬੜਾ ਜ਼ਰੂਰੀ ਆ। ਉਹਨਾਂ ਕਰੋਸ਼ੀਆ ਨਾਲ ਚਿੜੀਆਂ ਦੇ ਚੁੰਝਾਂ ਦੇ ਕੰਮ ਚੱਲ ਰਹੇ, ਚੁੰਝਾਂ ਦੇ।
ਜ਼ਿਆਦਾ ਚੁੰਝਾਂ ਨਾ ਲਾਣਾ, ਮੇਰੇ ਤੋਂ ਠੋਂਗ ਨਾ ਮਰਵਾ। ਮੈਂ ਆਪ ਸਵੇਰੇ ਸਭ ਕੁਝ ਸਹੀ ਕਰ ਲੂੰਗੀ।
ਆ ਭਾਬੀ, ਮਾਸਾ ਮੱਖਣ ਤੇ ਪਾ ਦੇ, ਹੋਰ ਪਾ ਦੇ ਮਾੜਾ ਜਿਹਾ।
ਅਹ, ਕਿਰਨਾ ਪੁੱਤ, ਗੱਲ ਸੁਣ। ਹੂੰ ਆਜਾ ਇੱਥੇ ਆ ਮੇਰਾ ਪੁੱਤ। ਅਹ, ਬੈਠ। ਅਹ, ਅਹ, ਪੁੱਤ ਕਿਰਨੇ, ਤੈਨੂੰ ਤਾਂ ਪਤਾ ਹੀ ਹੈ ਤੇਰੀ ਭੈਣ ਦੇ ਨਿਆਣਾ ਨਹੀਂ ਹੁੰਦਾ ਪੁੱਤ। ਅਹ, ਇਹਦੇ ਸਹੁਰੇ ਤੇਰੇ ਜੀਜੇ ਦਾ ਦੂਜਾ ਵਿਆਹ ਕਰਨ ਨੂੰ ਫਿਰਦੇ ਨੇ।
ਮੈਂ ਮੰਨ ਗਈ।
ਹੋਰ ਵਿਚਾਰੀ ਮੰਨਦੀ ਨਾ ਤਾਂ ਹੋਰ ਕੀ ਕਰਦੀ। ਇਹਨੂੰ ਤਾਂ ਵਿਚਾਰੀ ਨੂੰ ਇਹੀ ਡਰ ਵੱਡ ਵੱਡ ਖਾਈ ਜਾਂਦਾ ਹੈ ਵੀ ਬਗਾਨੀ ਨਾਲ ਕਿਵੇਂ ਕੱਟੂਗੀ।
ਅਗਲੀ ਨੂੰ ਡਰਨਾ ਚਾਹੀਦਾ ਬਗਾਨੀ ਨੂੰ। ਇਹ ਬੜੀ ਮੀਸਣੀ ਹੈ ਤੇਰੀ ਕੁੜੀ ਬੇਬੇ।
ਪੁੱਤ ਕਿਰਨਾ, ਤੂੰ ਤੇ ਤੇਰਾ ਜੀਜਾ ਨਾ ਮੈਨੂੰ ਹੱਸਦੇ ਖੇਡਦੇ ਬਾਹਲਾ ਹੀ ਸੋਹਣੇ ਲੱਗਦੇ ਹੋ, ਬਾਹਲਾ ਹੀ ਮੋਹ ਕਰਦਾ ਚੰਦਰਾ ਤੇਰਾ। ਕੁੜੇ, ਤੇਰਾ ਨਾ ਵਿਆਹ ਕਰਦੀ ਹੈ ਤੇਰੇ ਜੀਜੇ ਨਾਲ।
ਬੇਬੇ, ਸਿਰ ਸਿਰ ਮਜ਼ਾਕ ਨਾ ਕਰ ਮੇਰੇ ਨਾਲ।
ਨਾ ਪੁੱਤ, ਮੈਂ ਕਾਹਨੂੰ ਮਜ਼ਾਕ ਕਰਨਾ, ਮਜ਼ਾਕ ਤਾਂ ਰੱਬ ਕਰੀ ਜਾਂਦਾ ਸਾਡੇ ਨਾਲ। ਸੰਗ ਗਈ ਕੁੜੀ।
ਮਾੜਾ ਜਿਹਾ ਪਹਿਲੇ ਗੁੱਸਾ ਕੀਤਾ ਸੀ, ਹੁਣ ਲੱਗਦਾ ਸੰਗਦੀ ਹੈ।
ਸ਼ਰਮ ਕਰ ਲੋ ਸ਼ਰਮ, ਸੰਗਦੀ ਨਹੀਂ ਪਈ। ਤੁਹਾਡਾ ਦਿਮਾਗ ਦਮੂਗ ਤੇ ਨਹੀਂ ਹਿੱਲ ਗਿਆ? ਮੈਂ ਆਪਣੇ ਜੀਜੇ ਨਾਲ ਵਿਆਹ ਕਰ ਲਾਂ, ਇਹ ਮੈਂ ਸੋਚ ਵੀ ਨਹੀਂ ਸਕਦੀ। ਤੂੰ ਸਿਖਾਇਆ ਨਾ ਬੇਬੇ ਨੂੰ ਆਹ ਸਾਰਾ ਕੁਝ, ਤੂੰ ਲੜਾਉਂਦੀ ਫਿਰਦੀ ਆ ਨਾ ਸਕੀਮਾਂ, ਤਾਈਓ ਮੁੜ ਮੁੜ ਆਉਂਦੀ ਇੱਥੇ।
ਲੈ ਬੇਬੇ, ਤੂੰ ਮੈਨੂੰ ਦੱਸਿਆ ਹੀ ਨਹੀਂ, ਆਹ ਕਿਹੜੀ ਗੱਲ ਹੋਈ ਕਰਨ ਵਾਲੀ?
ਮੈਂ ਤੈਨੂੰ ਦੱਸਿਆ ਹੀ ਨਹੀਂ।
ਨਾ ਫੇਰ?
ਮੈਂ ਨਾ ਕੱਲੀ ਸੋਚ ਗਈ ਸਾਰਾ ਕੁਝ। ਓਹੋ।
ਜੇ ਬੇਬੇ ਤੂੰ ਮੇਰੀ ਮਾਂ ਨਾ ਨਾ ਹੁੰਦੀ, ਤੇਰੀ ਮੈਂ ਅਸੀਂ ਮਾਪੇ।
ਆ, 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 ਪੁੱਤ ਗੱਲ ਤਾਂ ਸੁਣ ਕਿੰਨੇ।
ਇਹ ਗੱਲ ਦੱਸ, ਜੀਜਾ ਜੀ ਨੂੰ ਪਤਾ ਇਸ ਬਾਰੇ? ਤੂੰ ਕਿਤੇ ਤਾਈਆਂ ਤਾਂ ਨਹੀਂ ਸਾਨੂੰ ਇਕੱਠਿਆਂ ਨੂੰ ਭੇਜਦੀ?
ਉਹ ਤਾਂ ਵਿਚਾਰੇ ਬਹੁਤ ਭੋਲੇ ਨੇ, ਉਹਨਾਂ ਨੂੰ ਤਾਂ।
ਮੈਨੂੰ ਲੱਗਦਾ ਕੋਈ ਲੁਕਣ ਮੀਚੀ ਤਾਂ ਤੁਸੀਂ ਖੇਡ ਰਹੇ ਹੋ ਸਾਰਾ ਟੱਬਰ ਮੇਰੇ ਨਾਲ ਰਲ ਕੇ।
ਆ ਫੜੇ ਗਏ। ਚੱਲ ਕਿਰਨਾ, ਆਪਾਂ ਚੱਲੀਏ, ਤੇਰੀ ਕਲਾਸ ਆ ਕਰੋਸ਼ੀਏ ਦੀ। ਲੇਟ ਹੋ ਗਈ, ਦੂਜੀ ਕੁੜੀ ਅੱਗੇ ਲੰਘ ਜਾਣਗੀਆਂ ਹੈ।
ਤੇਰਾ ਭਲਾ ਹੋ ਜਾ, ਰੋਟੀ ਤਾਂ ਸਾਰੀ ਰਹਿੰਦੀ ਖਾਣ ਵਾਲੀ। ਚਲੋ ਵੰਡ ਕੇ ਖਾ ਲੈਨੇ, ਪਿਆਰ ਵੱਧਦਾ ਹੈ, ਹੈ ਕਿ ਨਹੀਂ? ਲੈ ਖਾ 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 ਦੀ ਉਹ। ਓਏ, ਲੈ ਖਾ, ਓਏ ਖਾ ਲਾ ਮੰਮੀ, ਕੁਛ ਨਹੀਂ ਖਾ ਲੈ। ਹੁਣ ਵਾਰੀ ਟੱਬਰ ਦੇ ਮੇਨ ਬੰਦੇ ਦੀ।
ਨਹੀਂ ਜੀਜਾ ਜੀ।
ਉਹ ਤੂੰ ਟੱਬਰ 'ਚ ਨਹੀਂ ਆਉਂਦੀ, ਉਹ ਤੂੰ ਮੇਨ ਆ ਸਾਰਿਆਂ ਚੋਂ, ਹੈ ਕਿ ਨਹੀਂ? ਲੈ ਫੜ ਖਾ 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 ਮੇਰੇ ਪੁੱਤ। ਲੈ ਦੱਸ, ਉਹ ਅਕਾਲ ਪੁਰਖ ਇੰਜ ਕਿਰਪਾ ਕਰੇ ਆਪਾਂ ਸਾਂਝੇ ਇੱਕ ਦੂਜੇ ਦੇ ਮੂੰਹ 'ਚ ਬੁਰਕੀਆਂ ਪਾਉਂਦੇ ਰਹੀਏ, ਬੁਰਕੀਆਂ ਖੋਈਏ ਨਾ। ਚੱਲ ਕਰਨਾ ਚੱਲੀਏ, ਲੇਟ ਹੁੰਦਾ ਅੱਜ, ਮੋਟਰਸਾਈਕਲ ਭਜਾ ਕੇ ਲੈ ਕੇ ਜਾਣਾ, ਚੱਲ ਚੱਲੀਏ।
ਅੱਜ ਥੋੜਾ ਜਿਹਾ ਧਿਆਨ ਰੱਖਣਾ।
ਉੱਥੋਂ ਆਵਾਜ਼ ਨਹੀਂ ਮਾਰੀ ਦਿੰਦੀ, ਬਣਿਆ ਬਣਾਇਆ ਕੰਮ ਰਹਿ ਜਾਂਦਾ।